4-5 ਲੱਖ, 3-4 ਲੱਖ ਦਾ ਫਿਰ ਕਰ ਜਾਣੇ ਗਵਾਰੇ ਦਾ।
ਕਰ ਜਾਣਾ।
ਹੈਂ?
ਆਰਾਮ ਨਾਲ ਹੀ।
ਫੇਰ।
ਲੈ ਜਾ ਭਾਊ ਪੋਤਿਆ। ਇਹਦੇ ਨਾਲ ਦਾ ਹੈ।
ਇਹਦੇ ਨਾਲ ਇਹ 45, ਉਹ 60 ਆ।
ਆਹ ਦੇਖ, ਇਹਦੇ ਨਾਲ ਦਾ ਇਹ ਨਾ।
ਸ਼ੋ ਇਹੋ ਹੀ। ਹਾਂ।
23 ਮਾਡਲ ਆ।
ਹਾਂ, ਠੀਕ ਆ। ਕੋਈ ਗੱਲ ਨਹੀਂ, ਕੋਈ ਬਾਈ ਟਰੈਕਟਰ ਇੱਕ ਨੰਬਰ ਦਾ। ਉਤਰਾ ਜਾਵੇਂ ਘੜੋ 5.5 6 ਲੱਖ ਦਾ ਆਊਗਾ।
5.5 6।
ਤੈਨੂੰ ਅੱਧ ਚ ਮੈਂ ਦਵਾ ਦੂੰਗਾ। ਹੈਂ? ਸਿਰਫ ਇਹਨਾਂ ਵੀ ਤੇ ਨਾਂ ਨਹੀਂ ਚੜੂਗਾ ਉਹ ਟਰੈਕਟਰ।
ਅੱਛਾ।
ਕਾਪੀ ਮਿਲੂਗੀ, ਇੰਸ਼ੋਰੈਂਸ ਕਰਾ ਲਾ, ਐਗਰੀਮੈਂਟ ਸਭ ਕੁਝ।
ਅੱਛਾ।
ਕੋਈ ਟਰੈਕਟਰ ਨੂੰ ਤੇਰੇ ਹੱਥ ਨਹੀਂ ਪਾਊਗਾ, ਇਹ ਨਹੀਂ ਵੀ ਕੋਈ ਚੋਰੀ ਦਾ ਜਾਂ ਕਿੱਦਾਂ ਵਾ।
ਅੱਛਾ।
ਟਰੈਕਟਰ ਇੱਕ ਨੰਬਰ 'ਚ।
ਅੱਛਾ।